ਇਸ ਵੇਲੇ ਪੰਜਾਬ ਨੂੰ ਕਾਫੀ ਜ਼ਿਆਦਾ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿੱਥੇ ਲਗਾਤਾਰ ਬਾਰਿਸ਼ ਹੋਣ ਦੇ ਕਾਰਨ ਦਰਿਆਵਾਂ ਦਾ ਪੱਧਰ ਵੱਧ ਚੁੱਕਾ ਹੈ, ਦਰਿਆਵਾਂ ਦੇ ਪਾਣੀ ਦਾ ਪੱਧਰ ਵੱਧ ਚੁੱਕਾ ਹੈ। ਉੱਥੇ ਹੀ ਕਈ ਪਿੰਡ ਹੜ੍ਹਾਂ ਦੀ ਮਾਰ ਹੇਠ ਹਨ। ਕਈ ਪਿੰਡਾਂ ਦੇ ਵਿੱਚ ਪਾਣੀ ਵੜ ਚੁੱਕਾ ਹੈ, ਲੋਕਾਂ ਦਾ ਖਾਣਾ ਪੀਣਾ ਮੁਸ਼ਕਿਲ ਹੋ ਚੁੱਕਾ ਹੈ, ਲੋਕ ਆਪਣੇ ਘਰ ਤੱਕ ਛੱਡਣ ਲਈ ਮਜਬੂਰ ਹਨ। ਕਈਆਂ ਦੇ ਇਸ ਹੜ੍ਹ ਦੇ ਵਿੱਚ ਘਰ ਢਹਿ ਢੇਰੀ ਹੋ ਗਏ, ਕਈ ਲੋਕਾਂ ਦੇ ਜੀਅ ਚਲੇ ਗਏ, ਕਈਆਂ ਦੀ ਮੌਤ ਹੋ ਗਈ ਮਲਬੇ ਹੇਠ ਆਉਣ ਕਾਰਨ, ਕਈਆਂ ਦੇ ਘਰ ਢਹੇ। ਉੱਥੇ ਹੀ ਜੇਕਰ ਗੱਲ ਕੀਤੀ ਜਾਵੇ ਪੰਜਾਬੀ ਕਲਾਕਾਰਾਂ ਦੀ, ਤਾਂ ਪੰਜਾਬੀ ਕਲਾਕਾਰ ਵੀ ਇਸ ਮੁਸ਼ਕਿਲ ਘੜੀ ਦੇ ਵਿੱਚ ਮੋਢੇ ਦੇ ਨਾਲ ਮੋਢਾ ਜੋੜ ਕੇ ਖੜ੍ਹੇ ਰਹੇ। ਕਈ ਕਲਾਕਾਰਾਂ ਦੇ ਵੱਲੋਂ ਮਦਦ ਕੀਤੀ ਗਈ, ਕਈ ਕਲਾਕਾਰਾਂ ਦੇ ਵੱਲੋਂ ਰਾਸ਼ਨ ਭੇਜਿਆ ਗਿਆ ਤੇ ਕਈ ਕਲਾਕਾਰਾਂ ਦੇ ਵੱਲੋਂ ਖੁਦ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਾ ਕੇ ਹੜ੍ਹ ਪ੍ਰਭਾਵਿਤ ਲੋਕਾਂ ਦੀ ਜੋ ਹੈ ਮਦਦ ਕੀਤੀ ਗਈ ਹੈ। ਉੱਥੇ ਹੀ ਜੇਕਰ ਗੱਲ ਕੀਤੀ ਜਾਵੇ ਗੁਰੂ ਰੰਧਾਵਾ ਦੀ, ਤਾਂ ਗੁਰੂ ਰੰਧਾਵਾ ਉਹਨਾਂ ਦੇ ਵੱਲੋਂ ਇੱਕ ਟੀਮ ਭੇਜੀ ਗਈ ਹੈ। ਗਾਇਕ ਗੁਰੂ ਰੰਧਾਵਾ ਨੇ ਡੇਰਾ ਬਾਬਾ ਨਾਨਕ ਵਿੱਚ ਇਸ ਆਈ ਮੁਸ਼ਕਿਲ ਘੜੀ ਦੇ ਵੇਲੇ ਉਹਨਾਂ ਨੇ ਇੱਕ ਮੈਡੀਕਲ ਤੇ ਐਮਰਜੈਂਸੀ ਸਪਲਾਈ ਨਾਲ ਸੱਜਿਤ ਇੱਕ ਰੈਸਕਿਊ ਟੀਮ ਭੇਜੀ ਹੈ, ਜਿੱਥੇ ਲੋਕਾਂ ਦੀ ਸਹਾਇਤਾ ਹੋ ਸਕੇ ਤੇ ਕਿਸੇ ਵੀ ਮਦਦ ਲਈ ਉਹਨਾਂ ਨੇ ਜੋ ਹੈਲਪਲਾਈਨ ਨੰਬਰ ਵੀ ਜੋ ਹੈ ਭੇਜਿਆ ਹੈ। ਤਾਂ ਦੱਸ ਦਈਏ ਕਿ ਗੁਰੂ ਰੰਧਾਵਾ ਦੇ ਵੱਲੋਂ ਜੋ ਇੱਕ ਰੈਸਕਿਊ ਟੀਮ ਭੇਜੀ ਗਈ ਹੈ, ਜਿਸ ਦੇ ਵਿੱਚ ਮੈਡੀਕਲ ਤੇ ਐਮਰਜੈਂਸੀ ਸੇਵਾਵਾਂ ਮੌਜੂਦ ਹਨ। ਉੱਥੇ ਹੀ ਜੇਕਰ ਗੱਲ ਕੀਤੀ ਜਾਵੇ ਡੇਰਾ ਬਾਬਾ ਨਾਨਕ ਦੀ, ਉੱਥੇ ਦਰਿਆ ਦੇ ਪਾਣੀ ਦੇ ਕਰਕੇ ਕਾਫੀ ਜ਼ਿਆਦਾ ਪਿੰਡ ਪ੍ਰਭਾਵਿਤ ਹੋਏ ਹਨ, ਹੜ੍ਹ ਪ੍ਰਭਾਵਿਤ ਹੋਏ ਹਨ। ਉੱਥੇ ਪਾਣੀ ਦੀ ਮਾਰ ਹੇਠ ਕਈ ਲੋਕਾਂ ਦਾ ਰਹਿਣਾ ਮੁਸ਼ਕਿਲ ਹੋਇਆ ਹੈ। ਉੱਥੇ ਗੁਰੂ ਰੰਧਾਵਾ ਦੇ ਵੱਲੋਂ ਜੋ ਹੈ ਇੱਕ ਰੈਸਕਿਊ ਟੀਮ ਭੇਜੀ ਗਈ ਹੈ। ਤਾਂ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿੰਜ ਇੱਕ ਪਾਸੇ ਬੀਬੀਆਂ ਲੰਗਰ ਬਣਾ ਰਹੀਆਂ ਹਨ, ਖਾਣੇ ਦੀ ਸਪਲਾਈ ਦਿੱਤੀ ਜਾ ਰਹੀ ਹੈ ਟਰੈਕਟਰਾਂ ਦੇ ਰਾਹੀਂ। ਜੋ ਹੈ ਉੱਥੇ ਰੈਸਕਿਊ ਟੀਮ ਜੋ ਉੱਥੇ ਜਾ ਕੇ ਹੜ੍ਹ ਪ੍ਰਭਾਵਿਤ ਲੋਕਾਂ ਦੀ ਮਦਦ ਕਰ ਰਹੀ ਹੈ, ਉੱਥੇ ਉਹਨਾਂ ਲਈ ਖਾਣਾ ਤੱਕ ਪਹੁੰਚਾ ਰਹੀ ਹੈ। ਇਸ ਵੇਲੇ ਪੰਜਾਬ ਨੂੰ ਕਾਫੀ ਜ਼ਿਆਦਾ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿੱਥੇ ਲਗਾਤਾਰ ਬਾਰਿਸ਼ ਹੋਣ ਦੇ ਕਾਰਨ ਦਰਿਆਵਾਂ ਦਾ ਪੱਧਰ ਵੱਧ ਚੁੱਕਾ ਹੈ, ਦਰਿਆਵਾਂ ਦੇ ਪਾਣੀ ਦਾ ਪੱਧਰ ਵੱਧ ਚੁੱਕਾ ਹੈ। ਉੱਥੇ ਹੀ ਕਈ ਪਿੰਡ ਹੜ੍ਹਾਂ ਦੀ ਮਾਰ ਹੇਠ ਹਨ। ਕਈ ਪਿੰਡਾਂ ਦੇ ਵਿੱਚ ਪਾਣੀ ਵੜ ਚੁੱਕਾ ਹੈ, ਲੋਕਾਂ ਦਾ ਖਾਣਾ ਪੀਣਾ ਮੁਸ਼ਕਿਲ ਹੋ ਚੁੱਕਾ ਹੈ, ਲੋਕ ਆਪਣੇ ਘਰ ਤੱਕ ਛੱਡਣ ਲਈ ਮਜਬੂਰ ਹਨ। ਕਈਆਂ ਦੇ ਇਸ ਹੜ੍ਹ ਦੇ ਵਿੱਚ ਘਰ ਢਹਿ ਢੇਰੀ ਹੋ ਗਏ, ਕਈ ਲੋਕਾਂ ਦੇ ਜੀਅ ਚਲੇ ਗਏ, ਕਈਆਂ ਦੀ ਮੌਤ ਹੋ ਗਈ ਮਲਬੇ ਹੇਠ ਆਉਣ ਕਾਰਨ, ਕਈਆਂ ਦੇ ਘਰ ਢਹੇ। ਉੱਥੇ ਹੀ ਜੇਕਰ ਗੱਲ ਕੀਤੀ ਜਾਵੇ ਪੰਜਾਬੀ ਕਲਾਕਾਰਾਂ ਦੀ, ਤਾਂ ਪੰਜਾਬੀ ਕਲਾਕਾਰ ਵੀ ਇਸ ਮੁਸ਼ਕਿਲ ਘੜੀ ਦੇ ਵਿੱਚ ਮੋਢੇ ਦੇ ਨਾਲ ਮੋਢਾ ਜੋੜ ਕੇ ਖੜ੍ਹੇ ਰਹੇ।
ਕਈ ਕਲਾਕਾਰਾਂ ਦੇ ਵੱਲੋਂ ਮਦਦ ਕੀਤੀ ਗਈ, ਕਈ ਕਲਾਕਾਰਾਂ ਦੇ ਵੱਲੋਂ ਰਾਸ਼ਨ ਭੇਜਿਆ ਗਿਆ ਤੇ ਕਈ ਕਲਾਕਾਰਾਂ ਦੇ ਵੱਲੋਂ ਖੁਦ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਾ ਕੇ ਹੜ੍ਹ ਪ੍ਰਭਾਵਿਤ ਲੋਕਾਂ ਦੀ ਜੋ ਹੈ ਮਦਦ ਕੀਤੀ ਗਈ ਹੈ। ਉੱਥੇ ਹੀ ਜੇਕਰ ਗੱਲ ਕੀਤੀ ਜਾਵੇ ਗੁਰੂ ਰੰਧਾਵਾ ਦੀ, ਤਾਂ ਗੁਰੂ ਰੰਧਾਵਾ ਉਹਨਾਂ ਦੇ ਵੱਲੋਂ ਇੱਕ ਟੀਮ ਭੇਜੀ ਗਈ ਹੈ। ਗਾਇਕ ਗੁਰੂ ਰੰਧਾਵਾ ਨੇ ਡੇਰਾ ਬਾਬਾ ਨਾਨਕ ਵਿੱਚ ਇਸ ਆਈ ਮੁਸ਼ਕਿਲ ਘੜੀ ਦੇ ਵੇਲੇ ਉਹਨਾਂ ਨੇ ਇੱਕ ਮੈਡੀਕਲ ਤੇ ਐਮਰਜੈਂਸੀ ਸਪਲਾਈ ਨਾਲ ਸੱਜਿਤ ਇੱਕ ਰੈਸਕਿਊ ਟੀਮ ਭੇਜੀ ਹੈ, ਜਿੱਥੇ ਲੋਕਾਂ ਦੀ ਸਹਾਇਤਾ ਹੋ ਸਕੇ ਤੇ ਕਿਸੇ ਵੀ ਮਦਦ ਲਈ ਉਹਨਾਂ ਨੇ ਜੋ ਹੈਲਪਲਾਈਨ ਨੰਬਰ ਵੀ ਜੋ ਹੈ ਭੇਜਿਆ ਹੈ। ਤਾਂ ਦੱਸ ਦਈਏ ਕਿ ਗੁਰੂ ਰੰਧਾਵਾ ਦੇ ਵੱਲੋਂ ਜੋ ਹੈ ਇੱਕ ਰੈਸਕਿਊ ਟੀਮ ਭੇਜੀ ਗਈ ਹੈ, ਜਿਸ ਦੇ ਵਿੱਚ ਮੈਡੀਕਲ ਤੇ ਐਮਰਜੈਂਸੀ ਸੇਵਾਵਾਂ ਮੌਜੂਦ ਹਨ। ਉੱਥੇ ਹੀ ਜੇਕਰ ਗੱਲ ਕੀਤੀ ਜਾਵੇ ਡੇਰਾ ਬਾਬਾ ਨਾਨਕ ਦੀ, ਉੱਥੇ ਦਰਿਆ ਦੇ ਪਾਣੀ ਦੇ ਕਰਕੇ ਕਾਫੀ ਜ਼ਿਆਦਾ ਪਿੰਡ ਪ੍ਰਭਾਵਿਤ ਹੋਏ ਹਨ, ਹੜ੍ਹ ਪ੍ਰਭਾਵਿਤ ਹੋਏ ਹਨ। ਉੱਥੇ ਪਾਣੀ ਦੀ ਮਾਰ ਹੇਠ ਕਈ ਲੋਕਾਂ ਦਾ ਰਹਿਣਾ ਮੁਸ਼ਕਿਲ ਹੋਇਆ ਹੈ। ਉੱਥੇ ਗੁਰੂ ਰੰਧਾਵਾ ਦੇ ਵੱਲੋਂ ਜੋ ਹੈ ਇੱਕ ਰੈਸਕਿਊ ਟੀਮ ਭੇਜੀ ਗਈ ਹੈ। ਤਾਂ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿੰਜ ਇੱਕ ਪਾਸੇ ਬੀਬੀਆਂ ਲੰਗਰ ਬਣਾ ਰਹੀਆਂ ਹਨ, ਖਾਣੇ ਦੀ ਸਪਲਾਈ ਦਿੱਤੀ ਜਾ ਰਹੀ ਹੈ, ਟਰੈਕਟਰਾਂ ਦੇ ਰਾਹੀਂ ਜੋ ਹੈ ਉੱਥੇ ਰੈਸਕਿਊ ਟੀਮ ਜੋ ਉੱਥੇ ਜਾ ਕੇ ਹੜ੍ਹ ਪ੍ਰਭਾਵਿਤ ਲੋਕਾਂ ਦੀ ਮਦਦ ਕਰ ਰਹੀ ਹੈ, ਉੱਥੇ ਉਹਨਾਂ ਲਈ ਖਾਣਾ ਤੱਕ ਪਹੁੰਚਾ ਰਹੀ ਹੈ।